अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग, विंध्य हिमाचल यमुना गंगा, उछल जलधि तरंग। तव शुभ नामे जागे, तव शुभ आशीष मागे, गाए तव जय गाथा। जन गण मंगलदायक जय हे भारत भाग्य विधाता। जय हे जय हे जय हे जय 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 हे।
ਸਰਦੂਲਗੜ੍ਹ ਵਿਖੇ ਉਨਾਸੀਵਾਂ ਸੁਤੰਤਰਤਾ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਹ ਪ੍ਰੋਗਰਾਮ ਸ਼ਹਿਰ ਵਿਚਾਲੇ ਸਕੂਲ ਆਫ ਐਮੀਨੈਂਸ ਦੇ ਸਟੇਡੀਅਮ ਵਿੱਚ ਮਨਾਇਆ ਗਿਆ। ਇਸ ਮੌਕੇ ਤੇ ਸ਼ਹਿਰ ਵਾਸੀ ਹੁੰਮ ਹੁਮਾ ਕੇ ਪੁੱਜੇ। ਸਕੂਲੀ ਬੱਚਿਆਂ ਅਤੇ ਆਏ ਹੋਏ ਮਹਿਮਾਨਾਂ ਨੇ ਇਸ ਪ੍ਰੋਗਰਾਮ ਦਾ ਖੂਬ ਆਨੰਦ ਮਾਣਿਆ। ਪਿਛਲੇ ਲੰਬੇ ਸਮੇਂ ਤੋਂ ਇਹ ਪ੍ਰੋਗਰਾਮ ਸ਼ਹਿਰ ਤੋਂ ਬਾਹਰ ਸਥਿਤ ਸਵਰਗੀ ਬਲਰਾਜ ਸਿੰਘ ਭੂੰਦੜ ਮੈਮੋਰੀਅਲ ਕਾਲਜ ਵਿੱਚ ਕਰਵਾਇਆ ਜਾਂਦਾ ਸੀ। ਉਹ ਕਾਲਜ ਦੂਰ ਹੋਣ ਕਾਰਨ ਲੋਕਲ ਲੋਕ ਉੱਥੇ ਨਹੀਂ ਪਹੁੰਚ ਸਕਦੇ ਸਨ। ਇਸ ਵਾਰ ਇਹ ਪ੍ਰੋਗਰਾਮ ਸ਼ਹਿਰ ਦੇ ਵਿਚਾਲੇ ਸਥਿਤ ਸਕੂਲ ਵਿੱਚ ਕਰਵਾਉਣ ਕਰਕੇ ਸ਼ਹਿਰ ਦੇ ਲੋਕ ਅਤੇ ਬੱਚੇ ਬਹੁ ਗਿਣਤੀ ਵਿੱਚ ਇਸ ਪ੍ਰੋਗਰਾਮ ਵਿੱਚ ਪੁੱਜੇ। ਸੁਤੰਤਰਤਾ ਦਾ ਇਹ ਪ੍ਰੋਗਰਾਮ ਸ਼ਹਿਰ ਵਿਚਾਲੇ ਸਟੇਡੀਅਮ ਵਿੱਚ ਕਰਵਾਉਣ ਤੇ ਸ਼ਹਿਰੀ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਮੌਕੇ ਤੇ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਐਮਐਲਏ ਸਰਦੂਲਗੜ੍ਹ ਤੇ ਐਸਡੀਐਮ ਸਰਦੂਲਗੜ੍ਹ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਮੈਂ ਅੱਜ ਦੇ ਆਜ਼ਾਦੀ ਦਿਹਾੜੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦਾ ਜਿਨ੍ਹਾਂ ਦੀ ਸ਼ਹੀਦੀ ਦੀ ਬਦੌਲਤ, ਕੁਰਬਾਨੀਆਂ ਦੀ ਬਦੌਲਤ ਦੇਸ਼ ਆਜ਼ਾਦ ਹੋਇਆ। ਅੱਜ ਸਰਦੂਲਗੜ੍ਹ ਵਿਖੇ ਜੋ ਫੰਕਸ਼ਨ ਸੀਗਾ ਸਬ ਡਿਵੀਜ਼ਨ ਲੈਵਲ ਦਾ, ਇਹਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ। ਖਾਸ ਕਰਕੇ ਜੋ ਦੇਸ਼ ਭਗਤੀ ਦੇ ਗੀਤ ਸੀਗੇ, ਦੇਸ਼ ਭਗਤੀ ਦੀ ਕੋਰੀਓਗ੍ਰਾਫੀ ਸੀਗੀ, ਦੇਖ ਕੇ ਜਿੱਥੇ ਅਸੀਂ ਦੇਸ਼ ਭਗਤਾਂ ਨੂੰ ਯਾਦ ਕੀਤਾ, ਸ਼ਹੀਦਾਂ ਨੂੰ ਸਜਦਾ ਕੀਤਾ, ਉੱਥੇ ਆਉਣ ਵਾਲੇ ਸਮੇਂ 'ਚ ਜੋ ਸ਼ਹੀਦਾਂ ਦੇ ਸੁਪਨੇ ਸੀ ਉਹਨੂੰ ਸਾਕਾਰ ਕਰਨ ਵਾਸਤੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਸਰਕਾਰ ਹਮੇਸ਼ਾ ਲੱਗੀ ਹੋਈ ਆ। ਜੋ ਵੀ ਇਲਾਕੇ ਦੇ ਕੰਮ ਨੇ, ਹਲਕੇ ਦੇ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਲੱਗੇ ਹੋਏ ਆ, ਕੋਈ ਕਮੀ ਪੇਸ਼ੀ ਆਉਣ ਨਹੀਂ ਦਿੰਦੇ। ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਲਈ ਅਸੀਂ ਵਚਨਬੱਧ ਹਾਂ।
ਅੱਜ ਸਾਡੇ ਦੇਸ਼ ਦਾ ਸੁਤੰਤਰਤਾ ਦਿਵਸ ਹੈ ਜਿਹੜਾ ਉਹ ਸੈਲੀਬ੍ਰੇਟ ਕੀਤਾ ਗਿਆ ਇੱਥੇ ਸਰਦੂਲਗੜ੍ਹ ਸਾਰੀ ਸੀਨੀਅਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਦੂਲਗੜ੍ਹ ਵਿਖੇ। ਬੱਚਿਆਂ ਨੇ ਬਹੁਤ ਵਧੀਆ ਪੇਸ਼ਕਾਰੀਆਂ ਦਿੱਤੀਆਂ, ਬੜਾ ਐਨਰਜੀ ਦੇ ਨਾਲ ਉਹਨਾਂ ਨੇ ਪਰਫਾਰਮ ਕੀਤਾ। ਹਰੇਕ ਆਈਟਮ ਹੀ ਕਾਬਿਲੇ ਤਾਰੀਫ ਸੀ। ਬੱਚਿਆਂ ਨੇ ਬਹੁਤ ਤਿਆਰੀ ਕੀਤੀ ਹੋਈ ਸੀ। ਮੈਂ ਉਹਨਾਂ ਦਾ ਬਹੁਤ ਆਭਾਰੀ ਹਾਂ ਵੀ ਉਹਨਾਂ ਨੇ ਇਸ ਪ੍ਰੋਗਰਾਮ ਦੀ ਜਿਹੜੀ ਰੌਣਕ ਸੀ ਬਹੁਤ ਵਧਾਈ, ਕਿਉਂਕਿ ਉਹਨਾਂ ਦੀ ਜਿਹੜੀ ਪਰਫਾਰਮੈਂਸ ਸੀ ਉਹਦੇ ਮੁਤਾਬਕ ਇਹ ਅਸੀਂ ਕਹਿ ਸਕਦੇ ਹਾਂ ਸਾਡਾ ਪ੍ਰੋਗਰਾਮ ਬੜਾ ਸਕਸੈਸਫੁਲ ਰਿਹਾ। ਇਹ 'ਚ ਸਾਡੇ ਮਾਨਯੋਗ ਐਮਐਲਏ ਸਾਹਿਬ, ਜੱਜ ਸਾਹਿਬਾਨ ਤੇ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਬਾਕੀ ਸਾਰੇ ਸਬ ਡਿਵੀਜ਼ਨ ਦੇ ਜਿਹੜੇ ਅਫਸਰਾਂ ਨੇ, ਪ੍ਰਿੰਸੀਪਲ ਮੈਡਮ, ਉਹਨਾਂ ਨੇ ਇੱਥੇ ਸ਼ਿਰਕਤ ਕੀਤੀ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਹੜੇ EMPLOYEES ਨੇ ਵਧੀਆ ਆਪਣੇ ਡਿਊਟੀ ਪ੍ਰਤੀ ਤਨਦੇਹੀ ਨਾਲ ਕੰਮ ਕੀਤਾ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ। ਜਿਹੜੇ ਬੱਚਿਆਂ ਨੇ ਕੁਝ ਮੈਰਿਟ ਕੋਈ ਅਚੀਵਮੈਂਟਸ ਸੀ ਜਿਹੜੀ ਜਿਨ੍ਹਾਂ ਦੀਆਂ, ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਉਮੀਦ ਹੈ ਆਉਣ ਵਾਲੇ ਜਿਹੜੇ ਹੋਰ ਫੰਕਸ਼ਨ ਹੋਣਗੇ ਨੈਕਸਟ ਈਅਰ ਜਾਂ ਉਸ ਤੋਂ ਨੈਕਸਟ ਈਅਰ, ਸਾਰੇ ਜਿਹੜੇ EMPLOYEE ਨੇ ਤਨਦੇਹੀ ਨਾਲ ਕੰਮ ਕਰਨਗੇ, ਬੱਚੇ ਆਪਣੀ ਤਨਦੇਹੀ ਦੇ ਨਾਲ ਪੜ੍ਹਨਗੇ ਤੇ ਚੰਗਾ ਪਰਫਾਰਮ ਕਰਨਗੇ, ਤਾਂ ਜੋ ਉਹਨਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਜਾ ਸਕੇ। ਤੇ ਮੈਂ ਸਾਰਿਆਂ ਦਾ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ, ਸਾਡੇ ਆਜ਼ਾਦੀ ਘੁਲਾਟੀਆਂ ਚੋਂ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਆਏ ਸੀਗੇ, ਬਾਕੀ ਸਾਡੇ ਜਿਹੜੇ ਕਰਮਚਾਰੀ ਸੀ, ਪਬਲਿਕ ਇੱਥੋਂ ਦੀ ਸਰਦੂਲਗੜ੍ਹ ਦੀ, ਨਗਰ ਕੌਂਸਲ ਦੇ ਐਮਸੀ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਨੰਬਰਦਾਰ ਸਾਹਿਬਾਨ ਨੇ, ਈਓ ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਸਾਰੀ ਟੀਮ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੰਨੇ ਵਧੀਆ ਅਰੇਂਜਮੈਂਟਸ ਕੀਤੇ ਤੇ ਬਹੁਤ ਅਸੀਂ ਇੰਜੋਏ ਕੀਤਾ। ਧੰਨਵਾਦ, thank you. ਮੈਂ ਇੱਕ ਵਾਰ ਫੇਰ ਹਾਜ਼ਰ ਆਏ ਸਾਰੇ ਪਤਵੰਤੇ ਵਿਅਕਤੀਆਂ, ਅਧਿਕਾਰੀਆਂ ਤੇ ਕਰਮਚਾਰੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਹਾਜ਼ਰੀ ਨਾਲ ਇਸ ਦਿਵਸ ਦੀ ਰੌਣਕ ਨੂੰ ਵਧਾਇਆ ਹੈ। ਮੈਂ ਪ੍ਰੈਸ ਪ੍ਰੈਸ ਮੀਡੀਆ ਦੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਅੰਤ ਵਿੱਚ ਮੈਂ ਆਸ ਕਰਦਾ ਹਾਂ ਕਿ ਪੰਜਾਬ ਦੇ ਲੋਕ, ਜੋ ਸਦਾ ਹੀ ਵਧੀਆ ਕਾਰਜ ਲਈ ਹਰ ਸਮੇਂ ਮੋਹਰੀ ਰਹੇ ਹਨ, ਬਾਕੀਆਂ ਲਈ ਰੋਲ ਮਾਡਲ ਵਜੋਂ ਉੱਭਰਨਗੇ। ਮੈਂ ਇੱਕ ਵਾਰ ਫੇਰ ਆਪ ਸਭ ਨੂੰ ਸੁਤੰਤਰਤਾ ਦਿਵਸ ਮੌਕੇ ਆਪਣੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ। ਆਓ ਅਸੀਂ ਇਸ ਇਤਿਹਾਸਕ ਦਿਵਸ ਮੌਕੇ ਪੰਜਾਬ ਰਾਜ ਅਤੇ ਭਾਰਤ ਦੇਸ਼ ਦੀ ਮਜ਼ਬੂਤੀ ਲਈ ਪੂਰੀ ਵਚਨਬੱਧਤਾ, ਲੋੜੀਂਦੀ ਗੰਭੀਰਤਾ ਅਤੇ ਆਤਮ ਸਮਰਪਣ ਨਾਲ ਕੰਮ ਕਰਨ ਦੀ ਪ੍ਰਤੀਗਿਆ ਕਰੀਏ। ਜੈ ਹਿੰਦ, thank you.
ਟੁਕੜੀ ਡੀਏਵੀ ਪਬਲਿਕ ਸਕੂਲ ਖੈਰਾ ਖੁਰਦ ਦੀ ਹੈ, ਜਿਸ ਦੀ ਕਮਾਂਡ ਸੀਨੀਅਰ ਕੈਡੇਟ ਜਸਮੀਤ ਕੌਰ ਕਰ ਰਹੇ ਨੇ। ਅਗਲੀ ਟੁਕੜੀ ਮਾਤਾ ਗੁਜਰੀ ਕਾਲਜ ਦੀ ਹੈ, ਜਿਸ ਦੀ ਅਗਵਾਈ ਵਿਦਿਆਰਥੀ ਮਨਜੀਤ ਕੌਰ ਕਰ ਰਹੇ ਨੇ। ਅਗਲੀ ਟੁਕੜੀ ਗਰਲ ਕਾਲਜ ਗਰਲ ਸਕੂਲ ਦੀ ਹੈ, ਜਿਸ ਦੀ ਅਗਵਾਈ ਜਸ਼ਨਦੀਪ ਕੌਰ ਕਰ ਰਹੇ ਨੇ। ਬੈਂਡ ਸਵੀਟ ਬਲੌਸਮ, ਜਿਸ ਦੀ ਅਗਵਾਈ ਸੁਖਮਨਪ੍ਰੀਤ ਕੌਰ ਕਰ ਰਹੇ ਨੇ। ਅਖੀਰ ਦੇ ਵਿੱਚ ਅਕਾਲ ਅਕੈਡਮੀ ਕੌੜੀਵਾਲਾ ਦਾ ਬੈਂਡ, ਜਿਸ ਦੀ ਅਗਵਾਈ ਇਸ਼ਮੀਤ ਸਿੰਘ ਕਰ ਰਹੇ ਨੇ।